ਇਹ ਕੁਛ ਨਹੀਂ ਕਰਦੇ ਕਿਸੇ ਨੂੰ।
ਹਰਪ੍ਰੀਤ ਜਥੇਦਾਰ ਸੀ ਅਕਾਲ ਤਖਤ ਨੇ ਕੀ ਕਰਿਆ?
ਇਹਨੇ ਇੱਕ ਰਾਤ ਨੂੰ ਫੋਨ ਕਰੂਗਾ ਉਹਨੂੰ, ਜੇ ਰਾਤ ਨੂੰ ਨਾ ਕੀਤਾ ਸ਼ਰਤ ਲਾ ਲੈ ਜਾਓ। ਸੁਖਬੀਰ ਨੂੰ ਰਾਤ ਨੂੰ ਕਰੂਗਾ, ਉਹ ਕਰੂਗਾ ਇਹਨੂੰ ਵੀ ਕਿੱਥੇ ਫਿਰਦਾ ਤੂੰ।
ਸ਼ਾਇਦ ਵਧਾਈਆਂ ਵੀ ਦੇ ਦੇ।
ਸਾਰਾ ਟੋਲਾ ਇੱਕੋ ਜਿਹਾ ਹੈ। ਸਾਨੂੰ ਤਾਂ ਕੋਈ ਆਸ ਨਹੀਂ ਇਹਨਾਂ ਤੋਂ, ਨਾ ਅਸੀਂ ਰੱਖੀਏ। ਅਸੀਂ ਤਾਂ ਮਰਨ ਦੇ ਨੇੜੇ, ਅਸੀਂ ਤਾਂ ਸਾਡਾ ਕੋਈ ਝੰਡਾ ਗੁਰੂ ਦਾ, ਮਾਰ ਦੇਣ ਬੇਸ਼ੱਕ ਸਾਨੂੰ ਤਾਂ। ਅਸੀਂ ਇਹਨੂੰ ਬਰਦਾਸ਼ਤ ਨਹੀਂ ਕਰ ਸਕਦੇ ਹੁਣ। ਕਰੀ ਜਾਣ ਲੋਕ ਚੱਕਦੀ, ਸਾਨੂੰ ਕੋਈ ਲੋਕਾਂ ਦਾ ਡਰ ਨਹੀਂਗਾ। ਅਸੀਂ ਨਹੀਂ ਇਹਨੂੰ ਬਰਦਾਸ਼ਤ ਕਰਦੇ।
ਹਰਪ੍ਰੀਤ ਸਿੰਘ ਕੋਲੇ ਅਸੀਂ ਆਪ ਦੋ ਵਾਰੀ ਗਏ ਆ ਸਾਡੇ ਗੁਰੂ ਘਰ ਦੇ ਕੰਮ 'ਚ। ਅਕਾਲ ਤਖਤ ਹੁਕਮਨਾਮਾ ਪਿੰਡ ਦੋ ਗੁਰਦੁਆਰੇ ਨਹੀਂ ਬਣ ਸਕਦੇ, ਇਹਦੇ ਕੋਲ ਗਏ, ਇਹਨਾਂ ਨੇ ਫੇਰ ਹੀ ਸਾਡੇ ਪਿੰਡ ਗੁਰਦੁਆਰਾ ਬਣਾਇਆ, ਜਿੱਥੇ ਕਿ ਅੱਜ ਤੋਂ 40 ਸਾਲ ਪਹਿਲਾਂ ਮਹਾਰਾਜ ਦਾ ਸਰੂਪ ਖੁਰਨੀ 'ਚ ਰੱਖਤਾ ਸੀ ਲੋਕਾਂ ਨੇ। ਉਹਦੇ ਕਹਿੰਦੇ ਬਾਗੀ ਦਾਗੀ ਇਕੱਠੇ ਹੋ ਜਾਓ, ਦੂਜੇ ਬੰਦੇ ਨਹੀਂ ਇੱਥੇ ਦੁਨੀਆ ਤੇ। ਜਦੋਂ ਸਰਸੇ ਵਾਲੇ ਨੂੰ ਮਾਫੀ ਦਿੱਤੀ ਇਹਨਾਂ ਨੇ, ਸਾਰੇ ਜਥੇਬੰਦੀਆਂ ਉਧਰ ਸੀ, ਬਿਧੀ ਚੰਦ ਬਾਬੇ ਵੀ ਉਧਰ ਸੀ, ਬੁੱਢਾ ਦਲ ਵਾਲੇ ਸੀ, ਟਕਸਾਲ ਵਾਲੇ ਉਧਰ ਸੀ, ਤੇ ਲੋਕਾਂ ਨੇ ਰੌਲਾ ਪਾਇਆ, ਉਹੀ ਜਥੇਦਾਰ ਫਿਰ ਉਹਨੂੰ ਮਾਫੀ ਵਾਪਸ ਲਈ। ਉਦੋਂ ਪੰਥ ਕੌਣ ਸੀ? ਪੰਥ ਤਾਂ ਲੋਕ ਹੈ ਨਾ। ਇਹ ਤਾਂ ਕੁਰਸੀਆਂ ਤੇ ਬਹਿ ਕੇ ਪੰਥ ਨਹੀਂ ਗੇ। ਇਹਨਾਂ ਕੋਲ ਤਾਂ ਕੁਰਸੀ ਕਾਬੂ ਹੋਈ ਹੈ, ਇਹ ਬਸ ਕੁਰਸੀ ਦੇ ਪੰਥ ਹੈ।
ਸਾਨੂੰ ਤਾਂ ਕੋਈ ਆਸ ਨਹੀਂ ਇਹਨਾਂ ਤੋਂ ਹੋਰ।
ਹਰਪ੍ਰੀਤ ਤਾਂ ਵੈਸੇ ਹੀ ਤੁਰਿਆ ਰਹਿੰਦਾ ਨਾ, ਤੇ ਬੱਲੇ ਬੱਲੇ ਇਹਦੇ ਚੋਂ ਪਤਾ ਨਹੀਂ ਕੀ ਨਿਕਲਣਾ ਵਾ। ਇਹ ਤਾਂ ਸਮਾਂ ਪਏ ਤੇ ਪਤਾ ਲੱਗੂਗਾ, ਕਿਉਂਕਿ ਪੰਥ ਪ੍ਰਵਾਨਗੀ ਤਾਂ ਪੰਥ ਦੀ ਹੋਣੀ। ਹੁਣ ਚੁੱਲ੍ਹੇ ਬੜੇ ਆ, ਅੰਮ੍ਰਿਤਪਾਲ ਦਾ ਚੁੱਲ੍ਹਾ ਵਾ, ਇੱਕ ਇਹਦਾ ਚੁੱਲ੍ਹਾ ਹੋ ਗਿਆ, ਇੱਕ ਸੁਖਬੀਰ ਦਾ ਚੁੱਲ੍ਹਾ ਵਾ, ਇੱਕ ਦੋ ਹੋਰ ਰਾਖਵੇਂ ਚੁੱਲ੍ਹੇ ਹੈਗੇ ਆ। ਤੇ ਹੁਣ ਚੁੱਲ੍ਹਿਆਂ 'ਚ ਪੰਥ ਫਸਿਆ ਵਾ ਤੇ ਹੁਣ ਨਿਕਲਣਾ ਕਿੱਥੋਂ ਆ?
ਚੁੱਲ੍ਹੇ ਸਮੇਟੇ ਨਹੀਂ ਜਾ ਸਕਦੇ ਏਕੇ ਵਾਸਤੇ ਜੇ ਕੋਈ ਪਹਿਲ ਕਰਨੀ ਹੋਵੇ?
ਸੋਚਿਆ ਸੀ ਵੀ ਸਮੇਟੇ ਜਾਣਗੇ, ਪਰ ਮੈਨੂੰ ਤੇ ਇੱਕ ਚੁੱਲ੍ਹਾ ਹੋਰ ਲੱਗ ਗਿਆ ਵੀ ਇੱਕ ਚੁੱਲ੍ਹਾ ਹੋਰ ਬਣਾ ਲਿਆ ਵਾ। ਇਹ ਗੱਲ ਹੈਗੀ ਆ ਵੀ ਜਿਹੜਾ ਆਊਗਾ ਪ੍ਰਸ਼ਾਦਾ ਪਕਾਊਗਾ ਤੇ ਬੋਲੇ ਸੋ ਨਿਹਾਲ, ਸਤਿ ਸ੍ਰੀ ਅਕਾਲ।
ਪੁਨਰ ਸੁਰਜੀਤੀ ਦੀ ਗੱਲ ਹੋਈ ਆ, ਪੁਨਰ ਸੁਰਜੀਤ ਕਰਨ।
ਮੈਂ ਤੇ ਤੁਹਾਨੂੰ ਦੱਸਿਆ ਵੀ ਵੇਖੋ, ਜਥੇਦਾਰ ਸਾਹਿਬ ਨੂੰ ਪ੍ਰਧਾਨ ਬਣਾਇਆ ਡੈਲੀਗੇਟਾਂ ਨੇ, ਮੈਂ ਕਿੰਤੂ ਨਹੀਂ ਕਰ ਸਕਦਾ, ਪਰ ਅਸੀਂ ਅੱਜ ਵੀ ਜਥੇਦਾਰ ਨੂੰ ਜਥੇਦਾਰ ਦੀ ਹੈਸੀਅਤ ਤੇ ਖਿਲਾਰ ਕੇ ਬੈਠੇ ਸੀ। ਤੁਹਾਨੂੰ ਪਤਾ ਹੋਣਾ, ਮੈਂ 2 ਦਸੰਬਰ ਵਾਲੇ ਹੁਕਮਨਾਮੇ ਤੇ ਰਘਬੀਰ ਸਿੰਘ ਨੂੰ ਮੰਗ ਪੱਤਰ ਦੇ ਕੇ ਆਇਆ ਸੀ ਕਿ ਜਿਹੜਾ ਹੁਕਮਨਾਮਾ ਇਨ ਬਿਨ ਲਾਗੂ ਕੀਤਾ ਜਾਵੇ, ਤੇ ਹੁਕਮਨਾਮੇ ਦੇ ਵਿੱਚ ਇਹ ਪਰੰਪਰਾ ਕੀਤੀ ਗਈ ਸੀ, ਉਹ ਅਕਾਲ ਤਖਤ ਸਾਹਿਬ ਇੱਕ ਬੰਦੇ ਦਾ ਨਹੀਂਗਾ, ਅਕਾਲ ਤਖਤ ਸਾਹਿਬ ਨੂੰ ਪੂਰੀ ਕੌਮ ਸਮਰਪਿਤ ਆ, ਭਾਵੇਂ ਉਹ ਪੰਜਾਬ 'ਚ ਬੈਠੀ ਆ, ਭਾਵੇਂ ਦੇਸ਼ਾਂ ਵਿਦੇਸ਼ਾਂ 'ਚ ਬੈਠੀ ਆ ਤੇ ਭਾਵੇਂ ਸਟੇਟਾਂ 'ਚ ਬੈਠੀ ਆ। ਅਕਾਲ ਤਖਤ ਸਾਹਿਬ ਨੂੰ ਸਮਰਪਿਤ ਹੋਣ ਦਾ ਮਤਲਬ ਸੀ ਅਸੀਂ ਅਕਾਲ ਤਖਤ ਸਾਹਿਬ ਦੇ ਹੁਕਮਨਾਮੇ ਤੇ ਪਹਿਰਾ ਦੇਣਾ। ਹੁਕਮਨਾਮੇ ਤੇ ਪਹਿਰਾ ਇਹ ਵੀ ਦੇਣ ਦੀ ਗੱਲ ਕੀਤੀ ਗਈ ਸੀ ਕਿ ਜਿੰਨੇ ਵੀ ਪੰਥਕ ਰੀਤੀ ਹੈਗੀਆਂ ਧਿਰਾਂ ਵਾ, ਉਹ ਸਾਰੀਆਂ ਸੰਨਿਆਸ ਲੈ ਕੇ ਇੱਕ ਪੰਥਕ ਧਿਰ ਇਦਾਂ ਦੀ ਉੱਭਰ ਕੇ ਆਵੇ ਜਿਹੜੀ ਪੰਜਾਬ, ਪੰਜਾਬੀਅਤ ਦੀ ਤੇ ਪੰਜਾਬ ਨਾਲ ਹੋ ਰਹੇ ਧੱਕੇ ਦੀ ਗੱਲ ਕਰੇ। ਉਹ ਤਾਂ ਕਿਤੇ ਵੀ ਨਜ਼ਰ ਨਹੀਂ ਆ ਰਹੀ। ਹਾਲਾਤ ਇਹ ਬਣ ਗਏ, ਅੰਨ੍ਹਾ ਮਾਰੀ ਅੰਨ੍ਹੀ ਦੇ, ਘਸੁੰਨ ਵੱਜੇ ਥੰਮੀ ਦੇ। ਹੁਣ ਇਹ ਸੁਖਬੀਰ ਤੇ ਮਾਰਦੇ ਆ ਕਿ ਸੁਖਬੀਰ ਇਹਨਾਂ ਤੇ ਮਾਰਦਾ, ਤੇ ਵਿੱਚ ਕੌਣ ਆ? ਅਸੀਂ। ਕੌਣ? ਜਿਹੜੇ ਆਮ ਲੋਕ ਆ, ਸਾਡੇ ਵਰਗੇ ਸਿੱਖ, ਜਿਨ੍ਹਾਂ ਦੀਆਂ ਵੋਟਾਂ ਪਾ ਕੇ, ਇਹ ਇਕੱਲਾ 500 ਬੰਦੇ ਦੀ ਵੋਟ ਨਾਲ ਥੋੜਾ ਪ੍ਰਧਾਨ ਚੁਣਿਆ ਆਪਣਾ ਵੀ ਲੀਡਰ, 117 ਸੀਟਾਂ ਜਿੱਤ ਲਾਂਗੇ। ਜਿਵੇਂ ਪਿੱਛੇ ਸਰਬਜੀਤ ਨੇ ਬਿਆਨ ਦੇ ਦਿੱਤਾ, 9, 8 ਫਰੀਦਕੋਟ ਵਾਲੀਆਂ ਤੇ 8 ਹੀ ਤਰਨਤਾਰਨ ਵਾਲੀਆਂ। ਤੇ ਵੇਖੋ ਤੁਸੀਂ ਦੱਸੋ, 16 ਤੇ ਕਦੀ ਸਰਕਾਰ ਬਣਦੀ ਆ? ਚਾਹੇ ਤੇ ਤੁਸੀਂ ਬਿਆਨ ਕੋਈ ਠੋਸ ਦਿਓ ਨਾ। ਗੱਲ ਇਹ ਹੈ ਵੀ ਜਿਹਦੇ ਪੈਰ ਥੱਲੇ ਬਟੇਰਾ ਆ ਗਿਆ, ਉਹ ਕਹਿੰਦਾ ਮੈਂ ਰਾਜਾ, ਬਾਕੀ ਭੋਜ ਆ।
ਮਤਲਬ ਕਿ ਅਸਲੀਅਤ
ਜਿਹੜੇ ਮਤੇ ਪੜ੍ਹੇ ਗਏ ਆ, ਮਤਿਆਂ ਦੇ ਵਿੱਚ ਵੀ ਇੱਕ ਚਰਚਾ ਕੀਤੀ ਗਈ ਹੈ ਕਿ ਜਦੋਂ ਵਿਧਾਨ ਸਭਾ ਸੈਸ਼ਨ ਦੀ ਗੱਲ ਹੋਵੇਗੀ ਜਾਂ ਵਿਧਾਨ ਸਭਾ ਦੇ ਇਲੈਕਸ਼ਨ ਆਉਣਗੇ ਤੇ ਕੈਂਡੀਡੇਟ ਉਹ ਹੋਣਗੇ, ਉਮੀਦਵਾਰ ਉਹ ਹੋਣਗੇ ਜਿਹੜੇ ਸਿੱਖ ਪਰਿਵਾਰ ਦੇ ਨਾਲ ਜੇ ਉਹ ਸੰਬੰਧਿਤ ਨੇ ਤੇ ਉਹਨਾਂ ਦੇ ਸਿਰ ਤੇ ਕੇਸ ਹੋਣੇ ਤੇ ਮੂੰਹ ਤੇ ਦਾੜ੍ਹੀ ਹੋਣੀ ਲਾਜ਼ਮੀ ਹੋਏਗੀ, ਵੀ ਇੱਕ ਖਾਸ ਮਤਾ ਪੜ੍ਹਿਆ ਗਿਆ।
ਭਾਜੀ, ਗੁਰਬਾਣੀ ਦਾ ਫਰਮਾਨ ਆ, ਲੋਕ ਵਿਖਾਵਾ ਕਰੇ ਦਿਨ ਰਾਤ। ਭਾਜੀ, ਸੁਖਬੀਰ ਕਿਹੜਾ ਦਾੜ੍ਹੀ ਮੁੰਨ ਕੇ ਰੱਖਦਾ? ਚਾਹੇ ਸੁਖਬੀਰ ਦੇ ਨਾਲ ਜਿੰਨੀ ਟੀਮ ਹੈਗੀ ਆ, ਚਾਹੇ ਉਹ ਦਾੜ੍ਹੀਆਂ ਅੱਜ ਸਾਰਿਆਂ ਨੇ ਖੋਲ੍ਹੀਆਂ, ਸਾਰੇ ਬੰਨ੍ਹਦੇ ਸੀ। ਤੇ ਖੋਲ੍ਹੀਆਂ ਕਾਹਦੇ ਵਾਸਤੇ? ਕੁਰਸੀ ਵਾਸਤੇ। ਮੇਰੇ ਵਾਸਤੇ, ਇਹਦੇ ਵਾਸਤੇ, ਇਹਦੇ ਵਾਸਤੇ, ਕਿਸੇ ਵਾਸਤੇ ਖੋਲ੍ਹੀ ਦਾੜ੍ਹੀ? ਚਾਹੇ ਤੇਰੇ ਵਾਸਤੇ ਖੋਲ੍ਹੀ ਹੋਵੇ। ਦਾੜ੍ਹੀ ਖੋਲ੍ਹਣੀ ਸੀ ਪੰਜਾਬ ਵਾਸਤੇ ਖੋਲ੍ਹਣੀ ਸੀ, ਪੰਜਾਬ ਦੀ ਨੌਜਵਾਨੀ ਵਾਸਤੇ ਖੋਲ੍ਹਣੀ ਸੀ, ਸਿੱਖ ਧਰਮ ਵਾਸਤੇ ਖੋਲ੍ਹਣੀ ਸੀ। ਦਾੜ੍ਹੀ ਤੇ ਖੋਲ੍ਹੀ ਕੁਰਸੀ ਵਾਸਤੇ ਵੀ ਮੇਰੀ ਕੁਰਸੀ ਨਾ ਥੱਲਿਓਂ ਜਾਵੇ, ਮੇਰੇ ਪੁੱਤ ਦੀ ਕੁਰਸੀ ਨਾ ਥੱਲਿਓਂ ਜਾਵੇ। ਮੰਨ ਲਓ ਇਹ ਦਾੜ੍ਹੀਆਂ ਸੁਹਾਣੀਆਂ ਨਹੀਂ ਲੱਗਦੀਆਂ, ਸੁਹਾਣੀਆਂ ਉਹ ਆ ਜਿਹੜੀਆਂ ਗੁਰਚਰਨਾਂ ਨੂੰ ਛੋਹੰਦੀਆਂ ਵਾ।
2 ਦਿਨ ਪਹਿਲਾਂ ਸੁਖਬੀਰ ਸਿੰਘ ਬਾਦਲ ਨੇ ਅਪੀਲ ਵੀ ਕੀਤੀ ਸੀ, ਜਿਹੜੇ ਵੱਖ ਹੋ ਗਏ ਸੀ ਜਾਂ ਪੰਜ ਮੈਂਬਰੀ ਕਮੇਟੀ ਦੇ ਰੂਪ ਦੇ ਵਿੱਚ ਵੰਡੇ ਗਏ ਸੀ, ਤਾਂ ਉਹਨਾਂ ਨੂੰ ਲੈ ਕੇ ਉਹਨਾਂ ਨੇ ਖਿਮਾ ਜਾਚਨਾ ਵੀ ਕੀਤੀ ਸੀ ਕਿ ਮੈਂ ਮਾਫੀ ਚਾਹੁੰਦਾ, ਤਾਂ ਇਹਨਾਂ ਨੂੰ ਬੇਨਤੀ ਕਰਦਾ ਕਿ ਵਾਪਸ ਆ ਜਾਓ, ਸਿੱਖ ਤਖਤ ਖਿੰਡੇ ਨਾ।
ਭਾਜੀ, ਉਹ ਅਪੀਲ ਪਤਾ ਕੀ ਸੀ? ਉਹਨੇ ਕਿਹਾ ਵੀ ਜਿਹੜੇ ਇਹਨਾਂ ਤੋਂ ਸੂਤ ਨਹੀਂ ਆਉਣਗੇ, ਉਹ ਮੇਰੇ ਵਾਲੇ ਆ ਜਿਓ, ਤੇ ਜਿਹੜੇ ਮੇਰੇ ਵਾਲੇ ਨਾਲ ਸੂਤ ਆਉਣਗੇ, ਇੱਧਰ ਆ ਜਿਓ। ਮੈਂ ਦੱਸਿਆ ਭੰਡਾ ਭੰਡਾਰੀਆ ਕਿੰਨਾ ਕੁ ਭਾਰ, ਇੱਕ ਮੁੱਕੀ ਚੁੱਕ ਲਾ, ਦੂਜੀ ਤਿਆਰ। ਅਪੀਲ ਕਾਹਦੀ ਯਾਰ? ਮੈਨੂੰ ਦੱਸੋ, ਸੁਖਬੀਰ ਨੇ ਅਕਾਲ ਤਖਤ ਸਾਹਿਬ ਦਾ ਹੁਕਮਨਾਮਾ ਨਹੀਂ ਮੰਨਿਆ, ਉਹ ਕਾਹਦੀ ਅਪੀਲ ਹੈ ਯਾਰ? ਤੇ ਜੇ ਤੂੰ ਐਡਾ ਦਿਲ ਦਰਿਆ ਨਾ ਸੁਖਬੀਰ, ਤੈਨੂੰ ਕਿਸੇ ਗੱਲ ਦੀ ਕਮੀ ਨਹੀਂ, ਦੋ ਟਾਈਮ ਦੀ ਨਹੀਂ, ਤੇਰੇ ਕੋਲ 8 20 ਟਾਈਮ ਦੀ ਰੋਟੀ ਆ, ਜਾਂ ਹਿੱਕ ਤੇ ਹੱਥ ਮਾਰ ਕੇ ਕਹਿ ਮੈਂ ਪ੍ਰਧਾਨਗੀ ਛੱਡੀ, ਮੈਂ ਬਿਨਾਂ ਪ੍ਰਧਾਨਗੀ ਤੋਂ ਪਾਠ ਕਰਕੇ ਗੁਜ਼ਾਰਾ ਕਰ ਲੂੰ, ਹੈਗੀ ਤੇਰੇ 'ਚ ਹੈਸੀਅਤ? ਯਾਰ, ਤੂੰ ਤਾਂ ਬਾਦਲ ਸਾਹਿਬ ਦੇ ਨਾਂ ਨੂੰ ਵੀ ਕਲੰਕ ਲਾ ਦਿੱਤਾ। ਮੈਂ ਸੁਖਬੀਰ ਦੀ ਵੀ ਕਦਰ ਕਰਦਾ ਹੁੰਦਾ ਸੀ, ਬਿਕਰਮ ਦੀ ਵੀ ਕਦਰ ਕਰਦਾ ਹੁੰਦਾ ਸੀ। ਅਕਾਲੀ ਦਲ ਦਾ ਉਹ ਲੀਡਰ ਆ, ਮੈਨੂੰ ਆ ਸਾਰੇ ਜਿਹੜੇ ਇੱਥੇ ਅੰਦਰ ਬੈਠੇ ਹਨ, ਇਹਨਾਂ ਨੂੰ ਪੁੱਛ ਲਓ, ਅਸੀਂ ਨੰਗੇ ਪੈਰੀਂ ਵੀ ਅਕਾਲੀ ਦਲ ਵਾਸਤੇ ਕੰਮ ਕੀਤਾ ਵਾ। ਠੀਕ ਆ, ਹਾਂ, ਕੋਈ ਉਂਗਲ ਖੜ੍ਹੀ ਕਰਕੇ ਕਵੇ ਕਿ ਇਹ ਬੰਦੇ ਨੇ ਕਦੀ ਸਾਡੇ ਕੋਲ ਆਣ ਕੇ ਗਈ ਨੌਕਰੀ ਦੀ ਸਿਫਾਰਿਸ਼ ਕੀਤੀ ਹੋਵੇ, ਚਾਹੇ ਕਦੀ ਕਿਸੇ ਦੀ ਝੋਲੀ ਜਾ ਕੇ ਅਡਾਈ ਹੋਵੇ। ਮੈਂ 2.5 ਸਾਲ ਬੱਸ ਚਲਾ ਕੇ ਵੀ ਆਪਣੇ ਬੱਚੇ ਪੜ੍ਹਾਏ। ਮੈਂ ਇੱਥੇ ਆਉਣ ਦਾ ਮਕਸਦ ਇੱਕ ਸੀ, ਦੇਖਣ ਆਇਆ ਸੀ ਵੀ ਜਿੱਦਾਂ ਕਹਿ ਦਈਏ ਨਾ ਕਿ ਦੀਵੇ ਥੱਲੇ ਚਾਨਣ ਆ ਕਿ ਹਨੇਰਾ ਵਾ, ਤੇ ਮੈਨੂੰ ਤੇ ਉਹੀ ਅਸਲੀਅਤ ਨਜ਼ਰ ਆਈ ਵੀ ਦੀਵੇ ਥੱਲੇ ਜੇ ਹਨੇਰਾ ਹੀ ਆ, ਚਾਨਣ ਨਹੀਂ ਹੈਗਾ।
ਕੀ ਸੋਚਦੇ ਹੋ ਜੀ ਬਾਬਾ ਜੀ, ਤੁਸੀਂ ਕਿਹੜੀ ਜਗ੍ਹਾ ਤੋਂ ਆਏ ਹੋ ਤਾਂ?
ਅਬੋਹਰ ਤੋਂ ਆਏ ਆ ਜੀ।
ਕੀ ਸੋਚ ਲੈ ਕੇ ਆਏ ਹੋ ਤੁਸੀਂ?
ਅਸੀਂ ਸੋਚ ਤਾਂ ਲੈ ਕੇ ਆਏ ਆ ਵੀ ਸਾਥੋਂ ਬੰਦੇ ਨਹੀਂ ਛੁੱਟੇ ਗਏ ਜਿਨ੍ਹਾਂ ਨੇ ਕੁਰਬਾਨੀਆਂ ਕੀਤੀਆਂ।
ਬੰਦੀ ਸਿੰਘ।
ਬੰਦੀ ਸਿੰਘ ਨਹੀਂ ਛੱਡੇ ਗਏ। ਅਸੀਂ ਕੀ ਭਾਲਦੇ ਇਹਨਾਂ ਤੋਂ? ਕੁਛ ਨਹੀਂ ਦੇ ਸਕਦੇ ਕਿਸੇ ਨੂੰ। ਜਦੋਂ ਬੰਦੀ ਸਿੰਘ ਜਿਨ੍ਹਾਂ ਨੇ ਕੁਰਬਾਨੀ ਕੀਤੀ ਸਾਡੀ ਕੌਮ ਵਾਸਤੇ, ਉਹ ਮਰ ਗਏ, ਜੇਲ੍ਹਾਂ 'ਚ ਰੁਲਦੇ, ਉਹਨਾਂ ਦੇ ਬੱਚੇ ਮਰ ਗਏ, ਰੇਲਾਂ 'ਚ ਭੁੱਖੇ ਸੜਕਾਂ ਤੇ ਤੁਰੇ ਫਿਰਦੇ ਆ। ਇਹਨਾਂ ਨੂੰ ਕੁਰਸੀਆਂ ਚਾਹੀਦੀਆਂ, ਇਹਨਾਂ ਨੂੰ ਗੁਰਦੁਆਰੇ ਚਾਹੀਦੇ ਆ। ਗੁਰਦੁਆਰੇ ਖਾਈ ਜਾਂਦੇ, ਖਾਈ ਜਾਣ ਭਾਈ, ਉਹਨਾਂ ਦਾ ਵੀ ਟਾਈਮ ਪਾਸ ਹੋਈ ਜਾਂਦਾ, ਉਹਨਾਂ ਦੇ ਬੱਚੇ ਪਲ ਜਾਣਗੇ। ਇਹ ਕੁਛ ਨਹੀਂ ਕਰਦੇ ਕਿਸੇ ਨੂੰ, ਨਾ ਗੁਰੂ ਗ੍ਰੰਥ ਸਾਹਿਬ ਨੂੰ ਕਿਸੇ ਨੇ ਸਮਝਿਆ ਤੇ ਨਾ ਸਮਝਣਾ।
ਹਰਪ੍ਰੀਤ ਜਥੇਦਾਰ ਸੀ ਅਕਾਲ ਤਖਤ ਨੇ ਕੀ ਕਰਿਆ?
ਇਹਨੇ ਇੱਕ ਰਾਤ ਨੂੰ ਫੋਨ ਕਰੂ ਉਹਨੂੰ ਤੇ ਰਾਤ ਨੂੰ ਨਾ ਕੀਤਾ ਸ਼ਰਤ ਲਾ ਲੈ ਜਾਓ।
ਸੁਖਬੀਰ ਨੂੰ ਰਾਤ ਨੂੰ ਕਰੂਗਾ, ਉਹ ਕਰੂਗਾ ਇਹਨੂੰ ਵੀ ਕਿੱਥੇ ਫਿਰਦਾ ਤੂੰ।
ਸ਼ਾਇਦ ਵਧਾਈਆਂ ਵੀ ਦੇ ਦੇ।
ਸਾਰਾ ਟੋਲਾ ਇੱਕੋ ਰਿਹਾ। ਜੋ ਸਭ ਬੰਦੇ ਨਹੀਂ ਛੱਡੇ ਗਏ। ਇਹਦਾ ਪਿਓ ਕਰ ਗਿਆ 40 ਸਾਲ ਵੀ 20 ਸਾਲ ਪ੍ਰਧਾਨ ਮੰਤਰੀ, ਮੁੱਖ ਮੰਤਰੀ ਰਹਿ ਗਿਆ। ਸਾਨੂੰ ਤਾਂ ਕੋਈ ਆਸ ਨਹੀਂ ਇਹਨਾਂ ਤੋਂ, ਨਾ ਅਸੀਂ ਰੱਖੀਏ। ਅਸੀਂ ਤਾਂ ਮਰਨ ਦੇ ਨੇੜੇ, ਅਸੀਂ ਤਾਂ ਸਾਡਾ ਕੋਈ ਝੰਡਾ ਗੁਰੂ ਦਾ, ਮਾਰ ਦੇਣ ਸ਼ੱਕਰੀ ਸਾਨੂੰ ਤਾਂ। ਅਸੀਂ ਕਹਿੰਦੇ ਹਾਂ ਵੀ ਇਹਨੂੰ ਪ੍ਰਧਾਨੀ ਨਹੀਂ ਦੇਣੀ ਚਾਹੀਦੀ। ਜਾਂ ਕਲੰਕ ਹੋਇਆ ਜਿਹਨੇ ਦਰਬਾਰ ਸਾਹਿਬ ਦੀ ਸਾਡੇ ਬਾਪੂ ਦੀ ਬੇਇੱਜ਼ਤੀ ਕੀਤੀ ਹੈ।
ਸੁਖਬੀਰ ਸਿੰਘ ਬਾਦਲ ਦੀ ਗੱਲ ਕਰ ਰਹੇ ਹੋ?
ਹਾਂ, ਇਹਨੇ ਸਾਡੇ ਬਾਪੂ ਦੀ ਬੇਇੱਜ਼ਤੀ ਕੀਤੀ ਹੈ ਨਾ, ਅਸੀਂ ਇਹਨੂੰ ਬਰਦਾਸ਼ਤ ਨਹੀਂ ਕਰ ਸਕਦੇ। ਹੁਣ ਕਰੀ ਜਾ ਲੋਕ ਚੱਕਦੀ, ਸਾਨੂੰ ਕੋਈ ਲੋਕਾਂ ਦਾ ਡਰ ਨਹੀਂਗਾ।
ਇਹ ਵੱਡਾ
ਅਸੀਂ ਨਹੀਂ ਇਹਨੂੰ ਬਰਦਾਸ਼ਤ ਕਰਦੇ। ਇਹਨੇ ਬਾਪੂ ਦੀ ਬੇਇੱਜ਼ਤੀ ਕੀਤੀ ਹੈ। ਉਹ ਬਾਪੂ ਦੀ ਕੀਤੀ ਹੈ ਜਿਹਨੇ ਪਰਿਵਾਰ ਵਾਰਿਆ, ਆਪ ਥੱਲੇ ਪੈ ਗਿਆ ਭੋਏ ਦੇ ਸਾਡੇ ਸਿੱਖ ਵਾਸਤੇ। ਤੇ ਸਾਡੇ ਜੇਲ੍ਹ, ਸਾਡੇ ਬੰਦੀ ਛੋੜ ਸਾਰੇ ਜੇਲ੍ਹਾਂ 'ਚ ਮਰ ਗਏ, ਜਿਨ੍ਹਾਂ ਨੇ ਕੁਰਬਾਨੀਆਂ ਕੀਤੀਆਂ ਪੰਥ ਨੂੰ ਬਚਾਉਣ ਵਾਸਤੇ, ਆਪਦੀਆਂ ਹਿੱਕਾਂ ਢਾਹੀਆਂ। ਅੱਜ ਇਹਨਾਂ ਤੋਂ ਅਸੀਂ ਇਹ ਕੋਈ ਆਸ ਨਹੀਂ ਸਾਨੂੰ ਰੱਖਦੇ। ਇਹ ਸਾਡਾ ਕੁਰਸੀ ਦਾ ਚੱਕਰ ਹੈ, ਕੁਰਸੀ ਦਾ ਚੱਕਰ ਹੈ ਜੀ, ਹੋਰ ਕੋਈ ਚੱਕਰ ਨਹੀਂ ਹੈ।
ਬਾਬਾ ਜੀ, ਤੁਸੀਂ ਕੀ ਸੋਚਦੇ ਹੋ, ਕਿਹੜੀ ਸੋਚ ਲੈ ਕੇ ਆਓ, ਕੀ ਲੱਗਦਾ ਕਿ ਪੰਜਾਬ ਦੇ ਬਹੁਤ ਸਾਰੇ ਮਸਲੇ ਨੇ, ਉਹਨਾਂ ਮਸਲਿਆਂ ਦਾ ਹੱਲ ਕੀ ਜਾਪਦਾ ਕਿ ਤੁਹਾਨੂੰ, ਹੱਲ ਕਿੱਦਾਂ ਹੋ ਸਕਦਾ ਹੈ?
ਜੀ, ਅਸੀਂ ਤਾਂ ਸੋਚਦੇ ਹਾਂ ਵੀ ਰਾਜਨੀਤਿਕ ਬੰਦਾ, ਇਹ ਸਾਰੇ ਰਾਜਨੀਤੀ ਬੰਦੇ ਆ। ਹਰਪ੍ਰੀਤ ਸਿੰਘ ਕੋਲੇ ਅਸੀਂ ਆਪ ਦੋ ਵਾਰੀ ਗਏ ਆ ਸਾਡੇ ਗੁਰੂ ਘਰ ਦੇ ਕੰਮ 'ਚ। ਅਕਾਲ ਤਖਤ ਹੁਕਮਨਾਮਾ ਪਿੰਡ ਦੋ ਗੁਰਦੁਆਰੇ ਨਹੀਂ ਬਣ ਸਕਦੇ, ਇਹਦੇ ਕੋਲ ਗਏ, ਇਹਨਾਂ ਨੇ ਫੇਰ ਹੀ ਸਾਡੇ ਪਿੰਡ ਗੁਰਦੁਆਰਾ ਬਣਾਇਆ, ਜਿੱਥੇ ਕਿ ਅੱਜ ਤੋਂ 40 ਸਾਲ ਪਹਿਲਾਂ ਮਹਾਰਾਜ ਦਾ ਸਰੂਪ ਖੁਰਨੀ 'ਚ ਰੱਖਤਾ ਸੀ ਲੋਕਾਂ ਨੇ, ਉੱਥੇ ਫੇਰ ਇਹਨਾਂ ਨੇ ਗੁਰਦੁਆਰਾ ਉੱਥੇ ਬਣਾ ਕੇ ਦਿੱਤਾ।
ਕਿਹੜਾ ਪਿੰਡ ਆ ਤੁਹਾਡਾ?
ਭਾਗੂ ਅਬੋਹਰ ਦੇ ਨੇੜੇ। ਇਹਨਾਂ ਤਾਂ ਰਾਜਨੀਤੀ ਬੰਦੇ ਆ ਜੀ, ਇਹ ਕੁਝ ਨਹੀਂ ਕਰ ਸਕਦੇ ਕਿਸੇ ਦਾ।
ਉਹ ਨਿਰੰਕਾਰੀ ਸੀ ਦਰਬਾਰ ਸਾਹਿਬ ਦੀ ਬੇਇੱਜ਼ਤੀ ਕਰਦੇ ਸਮੇਂ।
ਇਹ ਤਾਂ ਕਿਸੇ ਚੰਗੇ ਬੰਦੇ ਨੂੰ, ਬੀਬੀ ਸਤਵੰਤ ਕੌਰ ਨੂੰ ਪ੍ਰਧਾਨ ਬਣਾਉਂਦੇ, ਸਾਰੇ ਲੋਕ ਉਹਨਾਂ ਨਾਲ ਜੁੜਦੇ ਤਾਂ ਮਸਲਾ ਹੱਲ ਹੋਣਾ ਸੀ। ਇਹ ਤਾਂ ਰਾਜਨੀਤੀ ਬੰਦਿਆਂ ਦਾ ਪਤਾ ਕੋਈ ਨਹੀਂ ਕਦੋਂ ਰਲ ਜਾਣ, ਸਾਨੂੰ ਇਹਦਾ ਕੋਈ ਭਰੋਸਾ ਨਹੀਂਗਾ।
ਬੀਬੀ ਸਤਵੰਤ ਕੌਰ ਨੂੰ ਤੁਸੀਂ ਕਿਉਂ ਚਾਹੁੰਦੇ ਹੋ ਕਿ ਬੀਬੀ ਸਤਵੰਤ ਕੌਰ ਬਣਨੇ ਚਾਹੀਦੇ?
ਉਹਨਾਂ ਦਾ ਪਰਿਵਾਰ, ਉਹਨਾਂ ਦੀ ਸਾਰੀ ਸਾਰੀ ਉਮਰ ਉਹਨਾਂ ਨੇ ਸ਼ਹੀਦੀ ਪਾਈ ਉਹਦੇ ਪਰਿਵਾਰ ਨੇ। ਸੰਤ ਕਰਤਾਰ ਸਿੰਘ ਨੇ ਆਹ ਸਾਰੇ ਅਕਾਲੀਆਂ ਨੂੰ ਛਡਾਏ 37 ਜਲੂਸ ਕੱਢ ਕੇ ਐਮਰਜੈਂਸੀ ਮੌਕੇ। ਉਹ ਮਰਨ ਵਾਲਿਆਂ ਪਾਸੇ ਹੈ, ਇਹ ਮਰਾਉਣ ਵਾਲੇ ਪਾਸੇ ਲੋਕਾਂ ਨੂੰ। ਇਹਨਾਂ ਤਾਂ ਲੋਕਾਂ ਨੂੰ ਮਰਾ ਦੇਣੇ, ਆਪ ਨੇ ਕੋਈ ਨਹੀਂ ਕਰਨਾ ਇਹਨਾਂ ਨੇ।
ਉਹਨਾਂ ਨੂੰ ਚੇਅਰਪਰਸਨ ਤੇ ਲਾਇਆ ਗਿਆ।
ਨਹੀਂ ਜੀ, ਅਸੀਂ ਤਾਂ ਪ੍ਰਧਾਨਗੀ ਬਾਤ ਕਿਹਾ ਹੁਣ ਪ੍ਰਧਾਨ ਮਿਲਣਗੇ। ਚਲੋ ਇਹ ਸਾਰੀ ਰਲੀ ਭੁਗਤੀ ਨੇ ਆਪ ਹੀ ਸਾਰੇ, ਕੋਈ ਬੀਜੇਪੀ ਦੇ ਥੱਲੇ ਪੈਂਦਾ, ਕੋਈ ਕਿਸੇ ਦੇ ਪੈਂਦਾ। ਇਹਨਾਂ ਨੇ ਕੁਝ ਨਹੀਂ ਕਰਨਾ ਕਿਸੇ ਨੇ, ਨਾ ਸਾਨੂੰ ਇਹਨਾਂ ਤੇ ਆਸ ਹੈ। ਸਾਡੀ ਤਾਂ ਆਸ ਗੁਰੂ ਸਾਹਿਬ ਤੇ ਹੈ, ਆਪ ਭੇਜਣਗੇ ਕੋਈ, ਕੋਈ ਨਾ ਕਿਤੇ ਟਾਈਮ ਆਊਗਾ।
ਬਾਬਾ ਜੀ, ਤੁਸੀਂ ਸਿਆਣੇ ਹੋ, ਬਜ਼ੁਰਗਾਂ ਦੀ ਉਮਰ ਦੇ ਹੋ, ਤਾਂ ਸਾਡੇ ਵਰਗੇ ਜਿਹੜੇ ਬਹੁਤ ਸਾਰੇ ਹੋਰ ਨੌਜਵਾਨ, ਉਹਨਾਂ ਦੇ ਸਵਾਲ ਹੁੰਦੇ ਕਿ ਪੰਜਾਬ ਦਾ ਭਲਾ ਕਿੱਦਾਂ ਹੋਊਗਾ। ਇਹ ਵੀ ਕਿਹਾ ਜਾਂਦਾ ਕਿ ਪੰਜਾਬ ਦੀ ਖੇਤਰੀ ਪਾਰਟੀ ਪੰਜਾਬ ਦਾ ਭਲਾ ਕਰ ਸਕਦੀ, ਉਹਦੇ ਬਿਨਾਂ ਕੋਈ ਭਲਾ ਹੀ ਨਹੀਂ ਹੋਣਾ ਪੰਜਾਬ ਦਾ। ਤੇ ਕੀ ਲੱਗਦਾ ਕਿ ਵੱਖ-ਵੱਖ ਧਿਰਾਂ ਆਉਂਦੀਆਂ ਨੇ, ਉਹਨਾਂ ਦੀ ਚੋਣ ਕੀਤੀ ਜਾਂਦੀ ਹੈ, ਕੁਝ ਸਮੇਂ ਬਾਅਦ ਜਿਹੜਾ
ਇਹ ਜੀ ਜਥੇਦਾਰ ਸਾਹਿਬ ਨੇ ਜਿਹਦੇ 2 ਤਰੀਕ ਨੂੰ ਫੈਸਲਾ ਆਇਆ, ਉਹਦੇ ਫਿਰ ਇੱਕ ਬਾਗੀ ਤੇ ਤਾਗੀ ਇਕੱਠੇ ਹੋ ਜਾਓ, ਸਾਰੇ ਪੰਥ ਨੂੰ ਇਕੱਠਾ ਕਰਿਆ ਇਹਨਾਂ ਨੇ ਜਥੇਦਾਰਾਂ ਨੇ।
ਉਹਦੇ ਕਹਿੰਦੇ ਸਾਰਾ ਪੰਥ ਆਓ ਇੱਥੇ ਵੀ, ਸਾਰੇ ਪੰਥ ਨੂੰ ਇਕੱਠਾ ਕਰਨਾ ਹੈ। ਕੋਈ ਅਕਾਲੀ ਦਲ ਨਹੀਂ ਇੱਥੇ, ਨਾ ਕੋਈ ਸ਼੍ਰੋਮਣੀ ਅਕਾਲੀ, ਨਾ ਕੋਈ ਮਾਨ ਵਾਲਾ, ਸਾਰੇ ਇਕੱਠੇ ਆਓ, ਸਾਰੇ ਬਣਾਵਾਂ। ਉਹਦੇ ਕਹਿੰਦੇ ਬਾਗੀ ਦਾਗੀ ਇਕੱਠੇ ਹੋ ਜਾਓ, ਦੂਜੇ ਬੰਦੇ ਨਹੀਂ ਇੱਥੇ ਦੁਨੀਆ ਤੇ। ਜਦੋਂ ਸਰਸੇ ਵਾਲੇ ਨੂੰ ਮਾਫੀ ਦਿੱਤੀ ਇਹਨਾਂ ਨੇ, ਸਾਰੇ ਜਥੇਬੰਦੀਆਂ ਉਧਰ ਸੀ, ਬਿਧੀ ਚੰਦ ਬਾਬੇ ਵੀ ਉਧਰ ਸੀ, ਬੁੱਢਾ ਦਲ ਵਾਲੇ ਸੀ, ਟਕਸਾਲ ਵਾਲੇ ਉਧਰ ਸੀ, ਤੇ ਲੋਕਾਂ ਨੇ ਰੌਲਾ ਪਾਇਆ, ਉਹੀ ਜਥੇਦਾਰ ਫਿਰ ਉਹਨੂੰ ਮਾਫੀ ਵਾਪਸ ਲਈ। ਉਦੋਂ ਪੰਥ ਕੌਣ ਸੀ? ਪੰਥ ਤਾਂ ਲੋਕ ਹੈ ਨਾ। ਇਹ ਤਾਂ ਕੁਰਸੀਆਂ ਤੇ ਬਹਿ ਕੇ ਪੰਥ ਨਹੀਂ ਗੇ। ਇਹਨਾਂ ਕੋਲ ਤਾਂ ਕੁਰਸੀ ਕਾਬੂ ਹੋਈ ਹੈ, ਇਹ ਬਸ ਕੁਰਸੀ ਦੇ ਪੰਥ ਹੈ। ਪੰਥ ਤਾਂ ਲੋਕਾਂ ਨੇ ਸੰਗਤਾਂ ਦੇ ਉੱਤਰੇ ਸਰਸੇ ਵਾਲੇ ਨੂੰ ਪੁੱਠੀ ਮਾਫੀ, ਫਿਰ ਇਹਨਾਂ ਨੇ ਮਾਫੀ ਕਰੀ, ਉਹਨਾਂ ਨੂੰ ਪੁੱਠਾ ਲਿਆ ਨਾ ਉਹਨਾਂ ਨੇ, ਸੰਗਤਾਂ ਨੇ ਲਿਆ ਨਾ, ਇਹਨਾਂ ਦਾ ਕਿਸੇ ਨੇ ਲਿਆਗਾ। ਇਹ ਤਾਂ ਰਲੀ ਮਿਲੀ ਸਾਰੇ, ਕੋਈ ਨਹੀਂ ਕੁਝ ਕਰਦਾ। ਸਾਨੂੰ ਤਾਂ ਗੁਰੂ ਤੇ ਭਰੋਸਾ ਹੈ ਬਸ, ਉਹ ਜਿਹੜਾ ਉਹਨਾਂ ਮਾੜਾ ਕਰੂਗਾ ਆਪੇ ਸਾਂਭੀ ਆਊਗਾ ਇਹਨਾਂ ਨੂੰ।
ਬਣਾ ਦਿੰਦੇ ਤੇ ਫਿਰ ਮਤਲਬ ਵੀ ਫਿਰ ਮਤਲਬ ਕੁਝ ਜਥੇਬੰਦੀਆਂ ਨਾਲ ਜੁੜ ਸਕਦੀਆਂ ਸੀ।
ਹਾਂ, ਬੀਬੀ ਨੂੰ ਬਣਾ ਤੇ ਅਸੀਂ ਉਧਰ ਸਾਂ।
ਵੀ ਤੁਹਾਡੀ ਡਿਮਾਂਡ ਬੀਬੀ ਬਣਨੇ ਚਾਹੀਦੇ ਸੀ?
ਹਾਂਜੀ,
ਤੁਹਾਡੀ ਡਿਮਾਂਡ ਹੈ ਕਿ ਬੀਬੀ ਬਣਨੇ ਚਾਹੀਦੇ ਸੀ?
ਸਾਡੀ ਨਹੀਂ, ਪੰਥ ਦੇ ਹੱਕ ਵਾਸਤੇ, ਪੰਥ ਦੇ ਹੱਕ ਵਾਸਤੇ ਜਿਹੜੇ ਜਿਨ੍ਹਾਂ ਨੇ ਕੁਰਬਾਨੀਆਂ ਕਰੀਆਂ, ਪੰਥ ਬਾਰੇ ਜਾਣਦੇ ਆ।
ਬਣਨੀ ਚਾਹੀਦੀ ਹੈ।
ਭਾਈ ਅਮਰੀਕ ਸਿੰਘ ਸਾਰੇ ਆਲ ਨੇ ਸਿੱਖ ਨੂੰ ਫਿਰ ਇਹਨਾਂ ਨੇ ਸ਼ਹੀਦੀ ਪਾਈ ਹੈ, ਭੱਜੇ ਅਟੋੜੇ ਬਾਦਲ ਵਰਗੇ ਦੋ ਹੱਥ ਖੜੇ ਕਰਕੇ ਬਾਹਰ ਆ ਗਏ ਦਰਬਾਰ ਸਾਹਿਬ ਤੋਂ। ਅਟੈਕ ਕਰਾਉਣ ਵਾਲੇ ਵੀ ਇਹ ਹੈ, ਸਾਰਾ ਕੁਝ ਕਰਾਉਣ ਵਾਲਾ ਤੇ ਇਹੀ ਹੈ ਨਾ।
ਸਾਡਾ ਵੀ ਵੱਡਾ ਪਹਿਲਾ ਪੁਆਇੰਟ ਹੈ ਜੀ ਵੀ ਜਦੋਂ ਸਿੱਖ ਇਹ ਨਹੀਂ 10 ਸਾਲ ਰਹੇ ਆ, ਬੰਦੀ ਸਿੱਖ ਹੀ ਛਡਾਏ ਗਏ। ਸਾਨੂੰ ਤਾਂ ਕੋਈ ਆਸ ਨਹੀਂ ਇਹਨਾਂ ਤੋਂ ਹੋਰ। ਹੁਣ ਛਡਾ ਲੈਣਾ ਜੋ ਕਹਿੰਦੇ ਵੀ ਇਕੱਠੇ ਆ, ਹੁਣ ਛਡਾ ਲੈਣਾ, ਇਹ ਉਸ ਪਾਸੇ ਤਾਂ ਆਉਂਦੇ ਹੀ ਨਹੀਂ ਇਹ। ਹਰੇਕ ਪਿੰਡ 'ਚ ਇਹਨਾਂ ਪਾਰਟੀਆਂ ਬਣਾਈਆਂ, ਪਿੰਡ 'ਚ ਦੋ ਦੋ ਗੁਰਦੁਆਰੇ, ਤਿੰਨ ਤਿੰਨ ਗੁਰਦੁਆਰੇ, ਸਾਰੇ ਪਿੰਡ ਦੀਆਂ ਪਾਰਟੀਆਂ ਅੱਡੋ ਅੱਡ।